ਪੰਜਾਬ ਦੇ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਦੇ ਬੱਚਿਆਂ ਦੇ ਲਈ ਵੱਡੀ ਖਬਰ, ਪੰਦਰਾਂ ਤਰੀਕ ਤੋਂ ਹੋਣਗੇ ਪੇਪਰ ਸ਼ੁਰੂ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟ ਤੁਹਾਨੂੰ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣ। ਰਾਜ ਵਿੱਦਿਆ ਖੋਜ ਅਤੇ ਸਿਖਲਾਈ ਪਰਿਸ਼ਦ ਵੱਲੋਂ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਵਿਸ਼ਾ ਪ੍ਰੀ ਬੋਰਡ ਅਤੇ ਟਰਮ ਪ੍ਰੀਖਿਆ ਦੋ ਜਨਵਰੀ ਦੋ ਹਜ਼ਾਰ ਚੌਵੀ ਦੀ datesheet ਸੰਬੰਧੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਜੀ ਦੇ ਧਿਆਨ ਵਿੱਚ ਲਿਆਂਦਾ ਜਾਂਦਾ ਹੈ ਕਿ ਮਿਤੀ ਪੰਦਰਾਂ ਇੱਕ ਦੋ ਹਜ਼ਾਰ ਚੌਵੀ ਤੋਂ ਰਾਜ ਦੇ ਸਮੂਹ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦੀ ਪ੍ਰੀ ਬੋਰਡ ਅਤੇ ਟਰਮ ਪ੍ਰੀਖਿਆ ਦੋ ਕਰਵਾਈ ਜਾ ਰਹੀ ਹੈ। ਇਸ ਸੰਬੰਧੀ ਛੇਵੀਂ ਤੋਂ ਬਾਰ੍ਹਵੀਂ ਜਮਾਤ ਲਈ ਤਿਆਰ datesheet ਹੇਠ ਲਿਖੇ ਅਨੁਸਾਰ ਹੈ। ਆਓ ਦੇਖਦੇ ਹਾਂ datesheet ਕਿਸ ਤਰੀਕ ਨੂੰ ਕਿਹੜੇ ਸਟੂਡੈਂਟਸ ਦਾ ਪੇਪਰ ਹੋਵੇਗਾ ਤੇ ਕਿਹੜੇ ਵਿਸ਼ੇ ਦਾ ਪੇਪਰ ਹੋਵੇਗਾ। ਸਭ ਤੋਂ ਪਹਿਲਾਂ ਅੱਠਵੀਂ ਅਤੇ ਦਸਵੀਂ ਜਮਾਤ ਦੀ ਜੋ datesheet ਹੈ ਉਹ ਇਸ ਪ੍ਰਕਾਰ ਹੈ, ਜਿਸ ਦੇ ਵਿੱਚ ਪੰਦਰਾਂ ਤਰੀਕ ਨੂੰ ਗਣਿਤ ਦਾ ਪੇਪਰ ਅੱਠਵੀਂ ਕਲਾਸ ਦਾ ਅਤੇ ਦਸਵੀਂ ਦਾ ਸਾਇੰਸ ਦਾ ਪੇਪਰ, ਸੋਲਾਂ ਤਰੀਕ ਨੂੰ ਹਿੰਦੀ ਦਾ ਪੇਪਰ ਅੱਠਵੀਂ ਦਾ ਅਤੇ ਪੰਜਾਬੀ ਬੀ ਦਾ ਦਸਵੀਂ ਕਲਾਸ ਦਾ। ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਸਾਇੰਸ ਦਾ ਅੱਠਵੀਂ ਕਲਾਸ ਦਾ ਅਤੇ ਦਸਵੀਂ ਕਲਾਸ ਦਾ ਸਮਾਜਿਕ ਸਿੱਖਿਆ ਦਾ, ਉੱਨੀ ਤਰੀਕ ਨੂੰ ਸਮਾਜਿਕ ਸਿੱਖਿਆ ਅੱਠਵੀਂ ਕਲਾਸ ਦੇ ਲਈ ਅਤੇ ਦਸਵੀਂ ਦੇ ਲਈ ਪੰਜਾਬੀ ਬੀ ਦਾ ਪੇਪਰ, ਵੀਹ ਤਰੀਕ ਨੂੰ ਪੰਜਾਬੀ ਦਾ ਪੇਪਰ ਅੱਠਵੀਂ ਲਈ ਅਤੇ ਦਸਵੀਂ ਲਈ ਅੰਗਰੇਜ਼ੀ ਦਾ ਪੇਪਰ। ਇਸ ਤੋਂ ਬਾਅਦ ਬਾਈ ਤਰੀਕ ਨੂੰ ਅੰਗਰੇਜ਼ੀ ਦਾ ਪੇਪਰ ਅੱਠਵੀਂ ਕਲਾਸ ਦਾ ਅਤੇ ਦਸਵੀਂ ਦਾ ਗਣਿਤ ਦਾ ਪੇਪਰ, ਤੇਈ ਤਰੀਕ ਨੂੰ ਸਰੀਰਕ ਸਿੱਖਿਆ ਪੇਪਰ ਅੱਠਵੀਂ ਦਾ ਅਤੇ ਹਿੰਦੀ ਦਾ ਪੇਪਰ ਦਸਵੀਂ ਕਲਾਸ ਦਾ। ਇਸ ਤੋਂ ਬਾਅਦ ਚੌਵੀ ਤਰੀਕ ਨੂੰ ਕੰਪਿਊਟਰ ਸਾਇੰਸ ਅੱਠਵੀਂ ਦਾ ਅਤੇ ਸਰੀਰਕ ਸਿੱਖਿਆ ਦਸਵੀਂ ਕਲਾਸ ਦਾ ਪੇਪਰ। ਉਸ ਤੋਂ ਬਾਅਦ ਬਾਰ੍ਹਵੀਂ ਕਲਾਸ ਦੀ datesheet ਦੇਖ ਸਕਦੇ ਹੋ, ਜੋ ਕਿ ਅਲੱਗ-ਅਲੱਗ ਅੱਗੇ ਸਬਜੈਕਟਾਂ ਵਾਈਜ਼ ਵੰਡਿਆ ਗਿਆ, ਜਿਸ ਦੇ ਵਿੱਚ ਆਰਟਸ, ਸਾਇੰਸ, ਕਮਰਸ, ਵੋਕੇਸ਼ਨਲ ਇਹਨਾਂ ਦੇ ਅਲੱਗ-ਅਲੱਗ ਪੇਪਰ ਦੀ datesheet ਅਨਾਉਂਸ ਕੀਤੀ ਗਈ ਹੈ, ਜਿਹੜੀ ਕਿ ਤੁਸੀਂ ਆਪਣੇ ਟੈਲੀਗ੍ਰਾਮ ਚੈਨਲ ਤੋਂ ਡਾਊਨਲੋਡ ਕਰ ਲੈਣਾ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਏਗੀ ਅਗਰ ਆਪਾਂ ਇੱਕ ਇੱਕ ਕਲਾਸ ਦੀ datesheet ਦੇ ਬਾਰੇ ਦੱਸੀਏ ਤਾਂ। ਇਸ ਤੋਂ ਬਾਅਦ ਛੇਵੀਂ, ਸੱਤਵੀਂ ਅਤੇ ਨੌਵੀਂ ਕਲਾਸ ਦੀ datesheet ਤੁਸੀਂ ਦੇਖ ਸਕਦੇ ਹੋ, ਜਿਹੜੀ ਕਿ ਪੰਦਰਾਂ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਪੇਪਰ ਹੋਣ ਵਾਲੇ ਆ, ਜਿਸ ਦੇ ਅਨੁਸਾਰ ਤੁਸੀਂ ਆਪਣੀ datesheet ਜ਼ਰੂਰ ਰੀਡ ਕਰੋ ਅਤੇ ਤੁਸੀਂ ਇਹਨਾਂ ਛੁੱਟੀਆਂ ਦੇ ਵਿੱਚ ਆਪਣੇ ਪੇਪਰਾਂ ਦੀ ਤਿਆਰੀ ਕਰੋ ਤਾਂ ਕਿ ਵਧੀਆ ਨੰਬਰ ਲੈ ਕੇ ਤੁਸੀਂ ਆਪਣੇ ਪਰਸੈਂਟੇਜ ਵਧਾ ਸਕੋ, ਕਿਉਂਕਿ ਇਹ ਜੋ ਪੇਪਰ ਹੈ ਇਹਨਾਂ ਦੇ ਕਾਊਂਟ ਕਰਨ ਤੋਂ ਬਾਅਦ ਹੀ ਤੁਹਾਡਾ ਜੋ ਫਾਈਨਲ ਰਿਜ਼ਲਟ ਹੈ ਉਹ ਤਿਆਰ ਕੀਤਾ ਜਾਂਦਾ, ਕਿਉਂਕਿ ਜੋ ਫਾਈਨਲ ਪੇਪਰ ਆ ਉਹ ਫਰਵਰੀ ਮੰਥ ਦੇ ਵਿੱਚ ਹੈ ਔਰ ਇਹਨਾਂ ਦੇ ਵਿੱਚ ਜੋ ਅਸੈਸਮੈਂਟ ਲੱਗਦੀ ਹੈ, ਅਗਰ ਤੁਹਾਡੇ ਪੇਪਰ ਵਧੀਆ ਹੋਣਗੇ ਤਾਂ ਅਸੈਸਮੈਂਟ ਵੀ ਵਧੀਆ ਲਗਾਈ ਜਾਂਦੀ ਹੈ। ਇਸ ਤੋਂ ਬਾਅਦ ਗਿਆਰ੍ਹਵੀਂ ਕਲਾਸ ਦੀ datesheet ਦੇਖ ਸਕਦੇ ਹੋ, ਜੋ ਕਿ ਅਲੱਗ-ਅਲੱਗ ਸਬਜੈਕਟ ਵਾਈਜ਼ ਅਲੱਗ-ਅਲੱਗ ਪੇਪਰ ਦੱਸੇ ਗਏ ਆ, ਤਾਂ ਉਸ ਦੇ ਹਿਸਾਬ ਨਾਲ ਤੁਸੀਂ ਇਸ ਨੂੰ ਵੀ ਜ਼ਰੂਰ ਚੈੱਕ ਕਰੋ। ਇਸ ਤੋਂ ਬਾਅਦ ਹਦਾਇਤਾਂ ਦਿੱਤੀਆਂ ਗਈਆਂ ਨੇ। ਸਕੂਲ ਮੁਖੀ ਉਪਰੋਕਤ datesheet ਵਿੱਚ ਦਰਸਾਏ ਵਿਸ਼ੇ ਤੋਂ ਇਲਾਵਾ ਗਿਆਰ੍ਹਵੀਂ ਅਤੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਵੱਲੋਂ ਲਏ ਗਏ ਵਾਧੂ ਵਿਸ਼ੇ ਦੀ datesheet ਆਪਣੇ ਪੱਧਰ ਤੇ ਬਣਾਉਣਾ ਅਤੇ ਯਕੀਨੀ ਬਣਾਉਣ ਕਿ ਸਾਰੇ ਵਿਦਿਆਰਥੀਆਂ ਦੀ ਸਾਰੇ ਵਿਸ਼ਿਆਂ ਦੀ ਪ੍ਰੀਖਿਆ ਮਿਤੀ ਪੱਚੀ ਇੱਕ ਦੋ ਹਜ਼ਾਰ ਚੌਵੀ ਤੱਕ ਮੁਕੰਮਲ ਹੋ ਜਾਵੇ। ਪ੍ਰੀ ਬੋਰਡ ਟਰਮ ਪ੍ਰੀਖਿਆ ਟੂ ਲਈ ਪੇਪਰ ਪੂਰੇ ਸਿਲੇਬਸ ਵਿੱਚ ਲਿਆ ਜਾਵੇਗਾ। ਪੇਪਰ ਦਾ ਪੈਟਰਨ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਹੋਏ ਨਵੇਂ ਪੈਟਰਨ ਮੁਤਾਬਕ ਪੂਰੇ ਅੰਕ ਦਾ ਹੋਵੇਗਾ। ਅੱਠਵੀਂ ਅਤੇ ਦਸਵੀਂ ਜਮਾਤ ਦੀ ਕੇਵਲ ਪੰਜਾਬੀ, ਹਿੰਦੀ, ਇੰਗਲਿਸ਼, ਗਣਿਤ, ਸਮਾਜਿਕ ਸਿੱਖਿਆ ਅਤੇ ਸਾਇੰਸ ਵਿਸ਼ੇ ਦੀ ਪ੍ਰੀ ਬੋਰਡ ਪ੍ਰੀਖਿਆ ਦੇ ਪ੍ਰਸ਼ਨ ਪੱਤਰ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। ਬਾਰ੍ਹਵੀਂ ਜਮਾਤ ਲਈ ਮੈਡੀਕਲ, ਨਾਨ ਮੈਡੀਕਲ, ਕਾਮਰਸ ਅਤੇ ਹਿਊਮੈਨਿਟੀ ਸਟਰੀਮ ਦੇ ਸਬਜੈਕਟ ਪ੍ਰੀ ਬੋਰਡ ਪ੍ਰੀਖਿਆ ਦੇ ਪ੍ਰਸ਼ਨ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। ਇਸ ਤੋਂ ਇਲਾਵਾ ਨਾਨ ਬੋਰਡ ਪ੍ਰੀਖਿਆ ਛੇਵੀਂ, ਸੱਤਵੀਂ, ਨੌਵੀਂ, ਗਿਆਰ੍ਹਵੀਂ ਦੀ ਟਰਮ ਪ੍ਰੀਖਿਆ ਟੂ ਦੇ ਪ੍ਰਸ਼ਨ ਪੱਤਰ ਸਕੂਲ ਮੁਖੀ ਵਿਸ਼ੇ ਅਧਿਆਪਕ ਤੋਂ ਸਕੂਲ ਪੱਧਰ ਤੇ ਤਿਆਰ ਕਰਵਾਏਗਾ। ਯਾਨੀ ਕਿ ਜੋ ਛੇਵੀਂ ਕਲਾਸ ਹੈ, ਸੱਤਵੀਂ ਕਲਾਸ ਹੈ, ਨੌਵੀਂ ਕਲਾਸ ਅਤੇ ਗਿਆਰ੍ਹਵੀਂ ਦੇ ਪੇਪਰ ਸਕੂਲ ਦੇ ਟੀਚਰ ਵੱਲੋਂ ਬਣਾਏ ਜਾਣਗੇ। ਬਾਕੀ ਜੋ ਬੋਰਡ ਪ੍ਰੀਖਿਆ ਨੇ, ਉਹਨਾਂ ਦੇ ਪੇਪਰ ਹੈੱਡ ਆਫਿਸ ਵੱਲੋਂ ਆਉਣਗੇ ਔਰ ਇਹਨਾਂ ਪੇਪਰਾਂ ਦਾ ਸਮਾਂ, ਸਾਰੀ ਡਿਟੇਲ ਤੁਹਾਨੂੰ ਇਸ ਨੋਟਿਸ ਵਿੱਚ ਦਿੱਤੀ ਹੋਈ ਹੈ, ਜਿਸ ਦੇ ਬਾਰੇ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ ਸਾਰੀ ਜਾਣਕਾਰੀ ਸ਼ੇਅਰ ਕਰਾਂਗੇ। ਹੋਰ ਨਵੀਂ ਅਪਡੇਟ ਲਈ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।